ਇੱਥੇ ਜੀ ਅੱਜ ਮੰਡੀ ਬਰੀਵਾਲਾ ਵਿਖੇ ਬੀਜੇਪੀ ਜਿਹੜੀ ਪਾਰਟੀ ਆ, ਉਹਨਾਂ ਦਾ ਕੈਂਡੀਡੇਟ ਆ ਰਿਹਾ, ਵਰਕਰ ਆ ਰਹੇ ਆ, ਜਿਹਦੀ ਅਜੇ ਤਿਆਰੀ ਹੋ ਰਹੀ ਆ। ਪਰ ਤਿਆਰੀ ਹੋਣ ਤੋਂ ਪਹਿਲਾਂ ਹੀ ਇੱਧਰ ਦੇਖਿਆ ਜਾਵੇ ਤਾਂ ਦੂਸਰੇ ਪਾਸੇ ਜਿਹੜੇ ਵਿਰੋਧ ਕਰਨ ਵਾਲੇ ਕਿਸਾਨ ਯੂਨੀਅਨ ਹੈਗੀ ਆ, ਉਹ ਵੀ ਇਹਨਾਂ ਦੇ ਦਿੱਤੇ ਹੋਏ ਸਮੇਂ ਤੋਂ ਪਹਿਲਾਂ, ਯਾਨੀ ਰੈਲੀ ਕਰਨ ਸਮੇਂ ਸਮਾਨ ਤੋਂ ਪਹਿਲਾਂ ਹੀ ਕਿਸਾਨ ਜਿਹੜੇ ਆ ਉਹ ਉਹਨਾਂ ਦੀ ਆਮਦ ਸ਼ੁਰੂ ਹੋ ਗਈ ਇੱਥੇ ਮੰਡੀ ਦੇ ਵਿੱਚ।
ਘੇਰਾ ਬਣਾ ਲਓ ਥੋੜਾ ਜਿਹਾ।
ਪ੍ਰਧਾਨ ਜੀ, ਕੀ ਮਕਸਦ ਅੱਜ, ਕਿਸ ਮਕਸਦ ਲਈ ਇਕੱਠੇ ਹੋਏ ਹੋ?
ਮਕਸਦ ਇਹ ਆ ਜੀ, ਮੀਟਿੰਗ ਕੀਤੀ ਸੀ ਬਲਾਕ ਦੀ, ਜਿਹਦੇ ਵਿੱਚ ਅੱਜ ਬੀਜੇਪੀ ਵਾਲੇ ਆ ਰਹੇ ਨੇ, ਬਰੀ ਵਾਲੇ ਤੇ ਮਰਾੜ ਕਲਾਂ।
ਹਾਂਜੀ, ਅੱਛਾ,
ਦੋਵਾਂ ਥਾਂ ਡਟ ਕੇ ਵਿਰੋਧ ਕਰਾਂਗੇ।
ਹਾਂ,
ਜੋ ਵੀ ਕਿੰਨਾ ਜਿੰਨਾ ਵੀ ਕੀਤਾ ਗਿਆ ਵੱਧ ਤੋਂ ਵੱਧ ਕਰਾਂਗੇ। ਹੋ ਸਕਦਾ ਪਿੰਡ ਵੀ ਨਾ ਵੜਨ ਦੇਈਏ ਮਰਾੜ ਕਲਾਂ 'ਚ।
ਓਕੇ।
ਬਾਕੀ ਮਰਾੜਾਂ ਵਾਲੇ ਖੜੇ ਨਾ ਪੁੱਛੋ ਕੀ ਕਰਨਾ ਹੈਗਾ।